ਬਾਈ ਜੀ, ਨੰਬਰ ਜਿਵੇਂ ਜਿਵੇਂ ਹੈਗਾ ਉੱਥੇ ਡੱਬੇ 'ਚ ਉਸ ਹਿਸਾਬ ਨਾਲ ਰੱਖੋ, ਕਿਉਂਕਿ ਫਿਰ ਜਿਹੜੇ ਆ ਗਈ ਬਈ, ਹੋ ਜੋ ਭੱਜ ਕੇ। ਅਪ ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਈ। ਸਮਾਂ ਲੱਗ ਗਿਆ ਇੱਕੀ ਸੈਕਿੰਡ ਛਪੰਜਾ ਪੁਆਇੰਟ ਬਾਈ ਜੀ, ਸਮਾਂ ਲੱਗ ਗਿਆ ਇੱਕੀ ਸੈਕਿੰਡ ਛਪੰਜਾ ਪੁਆਇੰਟ ਦਾ ਸਮਾਂ ਲੱਗ ਗਿਆ। ਇਹ ਕਾਲਾ ਬਾਈ ਜੀ ਧੂਰੀ ਮਲੇਰਕੋਟਲਾ ਪਿੰਡ ਆ ਈਸੀ, ਉੱਥੋਂ ਦਾ ਸਵਰਨਾ ਮੁੰਡਾ ਈਸੀ ਵਾਲਾ। ਇਹ ਸੋਨੂ ਹਰੇੜੀ, ਤਾਜਪ੍ਰੀਤ ਈਸੀ ਜਿਹੜਾ ਕਾਲਾ ਭੱਜਿਆ, ਤੇ ਨਾਲ ਅਵਨੀਤ ਈਸੀ। ਪਰਲੇ ਪਾਸੇ ਬੱਗਾ ਜੱਗੀ ਜਰਗੜੀ, ਮਹਿੰਦਰ ਸਿੰਘ ਡਰਾਈਵਰ ਜਰਗੜੀ। ਆ ਗਈ ਬਈ ਓਂਕਾਰ ਸਿੰਘ ਜੀ ਫਰਾਲਾ ਦਬਾਬਾ, ਇਹ ਜੱਗੀ ਜਰਗੜੀ ਹੋਣਾ ਦਾ।